ਜ਼ਿਲ੍ਹਾ ਮੋਗਾ ਦੀ ਤਹਿਸੀਲ ਬਾਘਾ ਪੁਰਾਣਾ ਦੇ ਪਿੰਡ ਰਾਜੇਆਣਾ ਨਾਲ ਸੰਬੰਧਿਤ ਚੌਂਤੀ ਸਾਲਾ ਅਜੇ ਕੁਮਾਰ ਪੁੱਤਰ ਰਾਮ ਪ੍ਰਕਾਸ਼ ਦੀ ਦੇ/ਹ ਅੱਜ ਦੁਬਈ ਤੋਂ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਪਹੁੰਚੀ। ਮਨਪ੍ਰੀਤ ਸਿੰਘ ਸੰਧੂ ਨੇ ਦੱਸਿਆ ਕਿ ਅੱਜ ਅੰਮ੍ਰਿਤਸਰ ਹਵਾਈ ਅੱਡੇ ਤੇ ਪੀੜਤ ਪਰਿਵਾਰ ਦੀ ਹਾਜ਼ਰੀ ਵਿੱਚ ਟਰੱਸਟ ਦੇ ਜ਼ਿਲ੍ਹਾ ਪ੍ਰਧਾਨ ਸ਼ੀਸ਼ਪਾਲ ਸਿੰਘ ਲਾਡੀ, ਜਨਰਲ ਸਕੱਤਰ ਮਨਪ੍ਰੀਤ ਸਿੰਘ ਸੰਧੂ ਅਤੇ ਇੰਜੀਨੀਅਰ ਜਗਦੇਵ ਸਿੰਘ ਛੀਨਾ ਨੇ ਲਾਸ਼ ਪ੍ਰਾਪਤ ਕੀਤੀ ਅਤੇ ਟਰੱਸਟ ਦੀ ਐਂਬੂਲੈਂਸ ਸੇਵਾ ਵਿੱਚ ਉਹਨਾਂ ਦੇ ਘਰ ਭੇਜ ਦਿੱਤੀ। ਉਹਨਾਂ ਇਹ ਵੀ ਦੱਸਿਆ ਕਿ ਅਜੇ ਕੁਮਾਰ ਦੀ ਦੇ/ਹ ਨੂੰ ਭਾਰਤ ਭੇਜਣ ਵਿੱਚ ਆਉਣ ਵਾਲਾ ਸਾਰਾ ਖਰਚਾ ਉਹਨਾਂ ਦੀ ਵਰਕ ਪਲੇਸ ਕੰਪਨੀ ਵੱਲੋਂ ਚੁੱਕਿਆ ਗਿਆ। ਮਨਪ੍ਰੀਤ ਸਿੰਘ ਸੰਧੂ ਨੇ ਕਿਹਾ ਕਿ ਟਰੱਸਟ ਦੀ ਮੋਗਾ ਜ਼ਿਲ੍ਹਾ ਦੀ ਟੀਮ ਜਲਦ ਹੀ ਪਰਿਵਾਰ ਦੀ ਵਿੱਤੀ ਸਥਿਤੀ ਦਾ ਮੁਲਾਂਕਣ ਕਰਨ ਤੋਂ ਬਾਅਦ ਜ਼ਰੂਰਤ ਅਨੁਸਾਰ ਅਜੇ ਕੁਮਾਰ ਦੇ ਪਰਿਵਾਰ ਨੂੰ ਮਹੀਨੇਵਾਰ ਪੈਨਸ਼ਨ ਪ੍ਰਦਾਨ ਕਰੇਗੀ। ਇਹ ਜਾਣਕਾਰੀ ਦੇ ਵਿੱਚ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਡਾਕਟਰ ਐਸਪੀ ਸਿੰਘ ਓਬਰਾਏ ਦੀ ਸਰਪ੍ਰਸਤੀ ਹੇਠ ਚੱਲਣ ਵਾਲੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਅੱਜ ਅਸੀਂ ਏਅਰਪੋਰਟ ਤੇ ਆਏ ਹਾਂ। ਮੋਗੇ ਜ਼ਿਲ੍ਹੇ ਦੀ ਤਹਿਸੀਲ ਬਾਘਾ ਪੁਰਾਣਾ ਨੇੜਲੇ ਪਿੰਡ ਨਾਲ ਸੰਬੰਧਿਤ ਇੱਕ ਨੌਜਵਾਨ ਅਜੇ ਕੁਮਾਰ ਜੀ ਦੀ ਬੀਤੀ ਚੌਵੀ ਜੁਲਾਈ ਨੂੰ ਦੁਬਈ 'ਚ ਮੌਤ ਹੋ ਗਈ ਸੀ ਹਾਰਟ ਅਟੈਕ ਨਾਲ। ਉਹਦੀ ਡੈੱਡ ਬੋਡੀ ਅੱਜ ਇੱਥੇ ਅਸੀਂ ਰਿਸੀਵ ਕਰਕੇ ਪਰਿਵਾਰ ਨੂੰ ਸੌਂਪੀ ਆ ਤੇ ਸੌਂਪਣ ਉਪਰੰਤ ਟਰਸਟ ਦੀ ਹੀ ਜਿਹੜੀ ਇੱਥੋਂ ਮੁਫਤ ਐਂਬੂਲੈਂਸ ਸੇਵਾ ਸ਼ੁਰੂ ਕੀਤੀ ਗਈ ਆ, ਉਹਦੇ ਰਾਹੀਂ ਉਹਦੇ ਜੱਦੀ ਪਿੰਡ ਭੇਜੀ ਗਈ ਆ। ਤੇ ਮੈਂ ਇੱਥੇ ਦੱਸਣਾ ਚਾਹੁੰਦਾ ਆ ਕਿ ਹੁਣ ਤੱਕ ਟਰਸਟ ਵੱਲੋਂ ਚਾਰ ਸੌ ਬਾਈ ਦੇ ਕਰੀਬ ਬਦਨਸੀਬ ਨੌਜਵਾਨਾਂ ਦੀਆਂ ਮ੍ਰਿਤਕ ਸਰੀਰ ਉਹਨਾਂ ਦੇ ਵਾਰਸਾਂ ਤੱਕ ਪਹੁੰਚਾਏ ਜਾ ਚੁੱਕੇ ਆ। ਤੇ ਮੈਂ ਇੱਥੇ ਪੰਜਾਬੀਆਂ ਬਾਕੀ ਲੋਕਾਂ ਨੂੰ ਇਹ ਵੀ ਅਪੀਲ ਕਰਨਾ ਚਾਹੁੰਦਾ ਹਾਂ ਕਿ ਟਰਸਟ ਵੱਲੋਂ ਏਅਰਪੋਰਟ ਤੋਂ ਕਿਸੇ ਵੀ ਦੇਸ਼ ਤੋਂ ਮ੍ਰਿਤਕ ਸਰੀਰ ਜਿਹੜੇ ਇੱਥੇ ਪਹੁੰਚਦੇ ਨੇ, ਉਹਨਾਂ ਨੂੰ ਘਰਾਂ ਤੱਕ ਪਹੁੰਚਾਉਣ ਦੀ ਮੁਫਤ ਸੇਵਾ ਜਾਰੀ ਕੀਤੀ ਗਈ ਆ, ਐਂਬੂਲੈਂਸ ਦੀ ਸੇਵਾ ਸ਼ੁਰੂ ਕੀਤੀ ਗਈ ਆ। ਜਿਸ ਕਿਸੇ ਵੀ ਭੈਣ ਭਰਾ ਨੂੰ ਲੋੜ ਪੈਂਦੀ ਆ, ਰੱਬ ਨਾ ਕਰੇ ਲੋੜ ਨਾ ਪਵੇ, ਫਿਰ ਵੀ ਜੇਕਰ ਲੋੜ ਪੈਂਦੀ ਆ ਤਾਂ ਉਹ ਸਾਡੇ ਨਾਲ ਅੰਮ੍ਰਿਤਸਰ ਟੀਮ ਨਾਲ, ਟਰਸਟ ਦੇ ਨਾਲ ਸੰਪਰਕ ਕਰ ਸਕਦੇ ਨੇ। ਹਾਂਜੀ ਭਾਜੀ, ਤੁਹਾਡਾ ਨਾਂ ਕੀ ਆ ਤੇ ਤੁਸੀਂ ਅੱਜ ਇੱਥੇ ਕੀ ਕਰਨ ਆਏ?
ਮੇਰਾ ਨਾਮ ਦਵਿੰਦਰ ਕੁਮਾਰ ਆ ਜੀ। ਮੈਂ ਆਪਣੇ ਭਰਾ ਦੀ ਬੋਡੀ ਲੈਣ ਆਇਆ ਇੱਥੋਂ ਤੇ ਮੇਰੇ ਬ੍ਰਦਰ ਦੀ ਚੌਵੀ ਤਰੀਕ ਨੂੰ ਡੈਥ ਹੋ ਗਈ ਸੀਗੀ ਦੁਬਈ ਦੇ ਵਿੱਚ। ਤੇ ਦੁਬਈ ਦੇ ਵਿੱਚ ਮੇਰੀ ਬਲਜੀਤ ਭਾਜੀ ਨੇ, ਬਲਦੀਪ ਭਾਜੀ ਨੇ ਤੇ ਓਬਰਾਏ ਸਾਹਿਬ ਦੀ ਟੀਮ ਨੇ ਬਹੁਤ ਹੈਲਪ ਕੀਤੀ ਆ ਬੋਡੀ ਇੱਥੇ ਇੰਡੀਆ ਲੈ ਕੇ ਆਉਣ ਲਈ, ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਉਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹੁਣ ਅੰਮ੍ਰਿਤਸਰ ਤੋਂ ਸਾਨੂੰ ਉਹਨਾਂ ਨੇ ਮੋਗੇ ਜਾਣ ਲਈ ਆਪਣੀ ਐਂਬੂਲੈਂਸ ਵੀ ਦਿੱਤੀ ਆ, ਸਾਡੀ ਹੈਲਪ ਕੀਤੀ ਆ, ਇਹਦੇ ਲਈ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੇਰੇ ਮਾਂ ਪਿਓ ਦੀ ਬਜ਼ੁਰਗ ਹਾਲਤ ਦੇਖ ਕੇ ਨਾ, ਮੇਰੇ ਘਰ ਦੇ ਹਾਲਾਤ ਦੇਖ ਕੇ, ਤੇ ਉਹਨਾਂ ਤੋਂ ਮੈਂ ਕੋਈ ਮਾਲੀ ਮਦਦ ਦੀ ਵੀ ਮੰਗ ਕਰਦਾ ਗਾ। ਧੰਨਵਾਦ।